ਨਹੀਂ ਸਾਂਭ ਸਕਦਾ ਨਾ, ਜਿਹੜਾ ਖਾਦੀ ਪੀਤੀ ਚ ਪਰਿਵਾਰ ਨਹੀਂ ਸਾਂਭ ਸਕਦਾ, ਉਹਨੇ ਪੰਜਾਬ ਕਿੱਥੇ ਸਾਂਭਣਾ? ਮਜੀਠੀਏ ਨੂੰ ਕਹਿੰਦਾ ਅੰਦਰ ਦੇ ਦੇਣਾ, ਦੇ ਦੀ ਅੰਦਰ ਭਾਊ। ਤੇ ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ, ਜਿੱਦਣ ਪੈ ਗਿਆ ਨਾ, ਲੱਭਣਾ ਨਹੀਂ ਤੂੰ। ਤੂੰ ਇੱਕ ਵਾਰੀ ਛੱਡ, ਤੂੰ ਇੱਕ ਵਾਰੀ ਛੱਡ, ਮੈਨੂੰ ਇੱਕ ਵਾਰੀ ਦੇਗਾ ਮੈਂ ਫੇਰ ਬਾਹਰ ਆ ਜੂ, ਦੂਜੀ ਵਾਰੀ ਦੇਗਾ ਮੈਂ ਫੇਰ ਬਾਹਰ ਆ ਜੂ, ਮਗਰ ਜਿੱਦਣ ਮੇਰਾ ਹੱਥ ਪੈ ਗਿਆ ਨਾ, ਚੀਕਾਂ ਛੱਡ, ਇਹਦੀ ਤਾਂ ਆਵਾਜ਼ ਨਹੀਂ ਨਿਕਲ ਦੇਣੀ ਮੈਂ। ਚੀਕਾਂ ਤਾਂ ਇਹਦੇ ਨਾਲ ਦਿਆਂ ਦੀ ਨਿਕਲਣਗੀਆਂ ਕਟਾਰੂ ਚੱਕ ਕਰਕੇ ਦੀਆਂ। ਉਹੋ ਜੇ ਤੁਸੀਂ ਵਜ਼ੀਰ ਬਣਾ ਛੱਡੇ। ਇੱਕ ਹੋਰ ਦੀ ਵੀਡੀਓ ਮੇਰੇ ਕੋਲ ਆਈ ਹੈ, ਵੇਖੋ ਬੇਸ਼ਰਮ ਏਡੇ ਕੁ ਨੇ। ਭਗਵੰਤ ਮਾਨ ਨੇ ਵੀਡੀਓ ਵੇਖ ਲਈ, ਵੇਖ ਲਈ ਆ ਮੈਂ ਤੁਹਾਨੂੰ ਕਹਿੰਦਾ, ਮਗਰ ਇਹਨੂੰ ਸ਼ਰਮ ਨਾ ਆਈ ਕਿ ਉਹ ਜੇ ਮਿਨਿਸਟਰ ਨੂੰ ਬਰਖਾਸਤ ਕਰ ਦੇਵੇ। ਔਰ ਮੈਂ ਕਿਸੇ ਦੀ ਵੀਡੀਓ ਜਨਤਕ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਹਦੇ ਵੀ ਬੱਚੇ ਨੇ, ਉਹਦੇ ਵੀ ਪਰਿਵਾਰ 'ਚ ਧੀ ਪੁੱਤ ਨੇ। ਮੈਂ ਬੜੀਆਂ ਦੁਹਾਈਆਂ ਦੇਤੀਆਂ, ਮੈਂ ਬਾਬਾ ਉਹਨੂੰ ਲਾ ਦਿਓ ਗਲੋਂ, ਢਕੀ ਰਵੇ, ਇਹ ਜਿਹਾ ਵਜ਼ੀਰ ਨਹੀਂ ਚਾਹੀਦਾ। ਮਗਰ ਮੈਨੂੰ ਹੁਣ ਸਮਝ ਆਈ, ਇਹ ਜੇ ਬੇਸ਼ਰਮਾਂ ਨਾਲ ਵਾਹ ਪਿਆ ਕਿ ਜਦ ਤੱਕ ਮੈਂ ਕਿਸੇ ਟਿਕਾਣੇ ਸਿਰ ਵੀਡੀਓ ਦੇ ਨਹੀਂ ਦਿੰਦਾ, ਜਦ ਤੱਕ ਇਹਨਾਂ ਦੀ ਇਨਕੁਆਇਰੀ ਹੋ ਨਹੀਂ ਜਾਂਦੀ, ਇਹ ਬੇਸ਼ਰਮਾਂ ਨੇ ਹਟਣਾ ਨਹੀਂ। ਇਹ ਜਿਹੇ ਲੋਕ ਨੇ, ਮਤਲਬ ਕਮਾਲ ਹੋ ਗਈ ਜੀ। ਉੱਤੋਂ ਤੁਸੀਂ ਕਰੋ ਚੋਰੀ, ਉੱਤੋਂ ਸੀਨਾ ਚੋਰੀ, ਮਤਲਬ ਇਹ ਕਮਾਲ ਦੀ ਪੋਲਿਟਿਕਸ ਚੱਲ ਰਹੀ ਹੈ ਪੰਜਾਬ 'ਚ। ਇਸ ਲਈ ਪੰਜਾਬ ਨੂੰ ਜੇ ਬਚਾਉਣਾ, ਜੇ ਪਿੰਡਾਂ ਦੇ ਹਾਲਾਤ ਸੁਧਾਰਨੇ ਆ, ਜੇ ਪੰਜਾਬ ਨੂੰ ਇਹ ਰਿਮੋਟ ਕੰਟਰੋਲ 'ਚੋਂ ਤੁਸੀਂ ਇਹ ਮੁਕਤੀ ਦਿਵਾਉਣੀ ਹੈ, ਤੁਸੀਂ ਆਹ ਵੇਖ ਲਓ ਸੁਲਤਾਨਪੁਰ ਲੋਧੀ ਕੀ ਹੋਇਆ। ਗੁਰਪੁਰਬ ਦੇ ਦਿਨ ਹੋਣ, ਅਕਾਲ ਬੁੰਗਾ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਬੇਰ ਸਾਹਿਬ ਦੇ ਸਾਹਮਣੇ ਆ, ਅੰਮ੍ਰਿਤ ਵੇਲੇ ਦਾ ਸਮਾਂ ਹੋਵੇ, ਪ੍ਰਭਾਤ ਫੇਰੀਆਂ ਨਿਕਲਦੀਆਂ ਹੋਣ, ਕੀ ਇਸ ਬਦਲਾਅ ਨੂੰ ਵੋਟਾਂ ਪਾਈਆਂ ਸਨ ਕਿ ਉੱਥੇ ਜਾ ਕੇ ਪੰਜ ਸੌ ਫਾਇਰ ਕਰਨ? ਸਿਰਫ ਇਸ ਲਈ ਕਿਉਂਕਿ ਜਿਸ ਧਿਰ ਨੂੰ ਉੱਥੇ ਕਾਬਜ ਕਰਨਾ ਸੀ, ਮੈਨੂੰ ਬਾਬਿਆਂ ਨਾਲ ਕੋਈ ਨਹੀਂ, ਚਾਹੇ ਬਾਬੇ ਬਲਬੀਰ ਹੋਣ, ਚਾਹੇ ਬਾਬਾ ਮਾਨ ਸਿੰਘ ਹੋਣ, ਮਗਰ ਮੈਨੂੰ ਇਸ ਗੱਲ ਨਾਲ ਪ੍ਰੋਬਲਮ ਹੈ ਕਿ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਪਾਠ ਖੰਡਿਤ ਕਰਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਹੈ, ਨਿਹੱਤਿਆਂ ਤੇ ਫੈਰ ਕਰਨ ਦੀ ਇਜਾਜ਼ਤ ਨਹੀਂ ਹੈ। ਸਾਧ ਸੰਗਤ ਜੀ, ਜਿੰਨਾ ਫੈਰ ਉੱਥੇ ਹੋਇਆ, ਜੇ ਉਹ ਅਖੰਡ ਪਾਠ ਸਾਹਿਬ ਖੰਡਿਤ ਹੋਏ, ਜੋ ਹਾਲਾਤ ਉੱਥੇ ਪੈਦਾ ਕੀਤੇ, ਸਿਰਫ ਇਸ ਲਈ ਕਿਉਂਕਿ ਭਗਵੰਤ ਮਾਨ ਨੇ ਆਪਦੀ ਭੈਣ ਜਿੱਥੇ ਪੜ੍ਹਾਉਂਦੀ ਸੀ ਉਹਦੀ ਗੱਲ ਪੁਗਾਉਣੀ ਸੀ। ਸਾਧ ਸੰਗਤ ਜੀ, ਇਹ ਹਾਲਾਤ ਪੰਜਾਬ ਦੇ ਬਣ ਗਏ। ਇਸ ਲਈ ਤੁਹਾਨੂੰ ਸਿਆਣੇ ਬਣਨਾ ਪੈਣਾ, ਸੁਚੇਤ ਹੋਣਾ ਪੈਣਾ। ਜੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਤੇ ਉਹ ਦਿਨ ਦੂਰ ਨਹੀਂ ਜਦੋਂ ਦਿੱਲੀ ਵਾਲਿਆਂ ਦੇ ਕੋਲ ਅੱਜ ਪੰਜਾਬ ਦੇ ਬੱਚੇ ਨੂੰ ਨੌਕਰੀ ਨਹੀਂ ਮਿਲਦੀ। ਦਿੱਲੀ ਤੋਂ ਲਿਆ ਲਿਆ ਬੱਚਿਆਂ ਨੂੰ ਇੱਥੇ ਭਰਤੀ ਕਰਕੇ ਲੱਖ ਲੱਖ ਰੁਪਈਆ ਤਨਖਾਹ, ਪੰਜ ਪੰਜ ਗਨਮੈਨ, ਜਿੰਨੀਆਂ ਪੋਸਟਾਂ ਨੇ ਵੱਡੀਆਂ ਸਾਰਿਆਂ ਤੇ ਕਾਬਜ ਦਿੱਲੀ ਵਾਲੇ ਕਰਾਤੇ ਆ। ਜਿਹੜਾ ਪੰਜਾਬ ਖੁਦ ਮੁਖਤਿਆਰੀ, ਬਾਰਡਰ ਤੇ ਤੁਸੀਂ ਲੜੋ, ਦੇਸ਼ ਦੀ ਆਜ਼ਾਦੀ ਲਈ ਤੁਸੀਂ ਲੜੋ, ਮਗਰ ਜਦੋਂ ਤੁਹਾਡੇ ਫੈਸਲੇ ਲੈਣ ਦੀ ਵਾਰੀ ਆਵੇ ਤੇ ਦਿੱਲੀ ਕਰੇ, ਕੀ ਇਹ ਬਰਦਾਸ਼ਤ ਹੈ? ਬਰਦਾਸ਼ਤ ਹੈ ਜੀ? ਨਹੀਂ ਬਰਦਾਸ਼ਤ ਹੈ ਤੇ ਤਗੜੇ ਹੋ ਜਾਓ। ਤਗੜੇ ਹੋ ਕੇ ਇਹਨਾਂ ਨੂੰ ਹੁਣ ਭਾਵੇਂ ਇੱਕ ਵਾਰੀ ਠੱਗੇ ਗਏ ਆ, ਮਗਰ ਗਾਂਹ ਇਹਨਾਂ ਦੀਆਂ ਚੀਕਾਂ ਜੇ ਕਢਾਉਣੀਆਂ ਤੇ ਇੱਕ ਵਾਰੀ ਜੈਕਾਰਾ ਛੱਡ ਦਿਓ। ਜੇ ਝਾੜੂ ਦੀ ਚੀਕਾਂ ਕਢਾਉਣੀਆਂ ਚੜਾਉਣੀਆਂ। ਸਤਿ ਸ੍ਰੀ ਅਕਾਲ। ਇਸ ਲਈ ਮੈਂ ਖਹਿਰਾ ਸਾਹਿਬ ਦਾ ਕੱਲ੍ਹ ਮੇਰੇ ਹੱਕ 'ਚ ਬੜੇ ਡਟ ਕੇ ਉਹ ਬੋਲੇ ਨੇ।